ਲੈ ਵੀ ਦੋਸਤੋ, ਤੁਹਾਡੇ ਵਾਸਤੇ ਉਨਾਹਠ ਗਿਆਰਾਂ ਲੈ ਕੇ ਆ ਗਏ। ਜੇ ਕੋਈ ਭਾਈ ਨੇ ਤਿਆਰ ਕਰਾਉਣਾ ਟਰੈਕਟਰ, ਜੇ ਕਿਸੇ ਮੇਰੇ ਵੀਰ ਨੇ ਤਿਆਰ ਕਰਾਉਣਾ ਟਰੈਕਟਰ, ਬਾਹਰਲੀ ਕੰਟਰੀ 'ਚ ਬਾਈਆਂ ਦੇ ਸ਼ੌਂਕ ਨੇ, ਬਾਹਰ ਤਿਆਰ ਕਰਵਾ ਕੇ ਲੈ ਕੇ ਜਾਂਦੇ ਨੇ। ਬਾਈ ਜੀ ਲਵੇ ਵਧੀਆ ਕੰਡੀਸ਼ਨ 'ਚ ਟਰੈਕਟਰ ਖੜਾ ਉਨਾਹਠ ਗਿਆਰਾਂ, ਬਹੁਤ ਸੋਹਣੀ ਕੰਡੀਸ਼ਨ ਆ ਟਰੈਕਟਰ ਦੀ, ਵਧੀਆ ਟਰੈਕਟਰ ਆ। ਜੇ ਕਿਸੇ ਨੇ ਤਿਆਰ ਕਰਵਾਉਣਾ ਤੇ ਤੁਸੀਂ ਤਿਆਰ ਕਰਾ ਸਕਦੇ ਹੋ। ਬਾਈ ਜੀ, ਡਿਮਾਂਡ ਕਿੰਨਾ ਮਾਡਲ ਹੈ ਜੀ ਇਹ?
ਇਹ ਉੱਨੀ ਸੌ ਪਚਾਨਵੇਂ ਜੀ।
ਉੱਨੀ ਸੌ ਪਚਾਨਵੇਂ ਦੋਸਤੋ ਮਾਡਲ ਆ। ਤੇ ਡਿਮਾਂਡ ਬਾਈ ਜੀ ਕਿੰਨੇ ਕਰਦੇ ਆ?
ਇਹਦੀ ਇੱਕ ਪਚਾਸੀ ਜੀ।
ਇੱਕ ਲੱਖ ਪਚਾਸੀ ਹਜ਼ਾਰ ਦਾ ਦੋਸਤੋ ਟਰੈਕਟਰ ਦੇ ਦਾਂਗੇ ਤੁਹਾਨੂੰ। ਜੇ ਕੋਈ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਬਾਈ ਜੀ ਲਵੋ ਉਰੋਂ ਲਿਜਾ ਸਕਦੇ ਹੋ। ਬਾਕੀ ਮੌਕੇ ਤੇ ਮਾੜਾ ਮੋਟਾ ਐਡਜਸਟਮੈਂਟ ਹੋ ਜੂਗੀ। ਤੇ ਉਸ ਤੋਂ ਬਾਅਦ ਬਾਈ ਜੀ ਆਹ ਸੋਨਾਲੀਕਾ ਸੱਤ ਸੌ ਪੰਜਾਹ, ਪੰਜ ਮਾਡਲ ਆ ਦੋਸਤੋ।
ਇਹ ਪੰਜ ਮਾਡਲ ਹੈ ਜੀ।
ਇਹ ਟਰੈਕਟਰ ਵੀ ਬਹੁਤ ਸੋਹਣਾ ਖੜਾ, ਬਹੁਤ ਵਧੀਆ ਕੰਡੀਸ਼ਨ ਆ ਟਰੈਕਟਰ ਦੀ, ਇੰਜਨ ਗੇਅਰ ਦਾ ਬਿਲਕੁਲ ਓਕੇ ਆ। D I ਸੱਤ ਸੌ ਪੰਜਾਹ ਨੰਬਰ ਬਾਈ ਜੀ ਕਿੱਥੇ ਦਾ?
ਨੰਬਰ ਪੰਜਾਬ ਦਾ ਹੀ ਹੈ ਜੀ।
ਨੰਬਰ ਦੋਸਤੋ ਪੰਜਾਬ ਦਾ ਆ। ਤੇ ਬਾਈ ਜੀ ਡਿਮਾਂਡ ਇਹਦੀ?
ਇਹਦੀ ਢਾਈ ਲੱਖ ਜੀ।
ਢਾਈ ਲੱਖ ਰੁਪਏ ਦਾ ਤੁਹਾਨੂੰ ਦੋਸਤੋ ਇਹ ਟਰੈਕਟਰ ਮਿਲ ਜੂਗਾ। ਬਹੁਤ ਸੋਹਣੀ ਕੰਡੀਸ਼ਨ 'ਚ ਆ, ਸਾਈਡ ਗੇਅਰ ਆ, ਤੁਸੀਂ ਦੇਖ ਸਕਦੇ ਹੋ, ਛਤਰੀ ਓਕੇ ਆ, ਬਹੁਤ ਵਧੀਆ ਟਰੈਕਟਰ ਆ ਦੋਸਤੋ। ਉਸ ਤੋਂ ਬਾਅਦ ਆ ਗਿਆ ਫੋਰਡ। ਇਹ ਵੀ ਜੇ ਕੋਈ ਤਿਆਰ ਕਰਵਾਉਣਾ ਚਾਹੁੰਦਾ ਬਾਈ,
ਹਾਂ, ਓਰੀਜਨਲ ਟਰੈਕਟਰ ਆ, ਪਚਾਸੀ ਮਾਡਲ ਹੈ ਜੀ।
ਪਚਾਸੀ ਮਾਡਲ ਟਰੈਕਟਰ ਆ ਦੋਸਤੋ, ਜੇ ਕੋਈ ਤਿਆਰ ਕਰਵਾਉਣਾ ਚਾਹੁੰਦਾ।
ਇੰਜਣ ਇੰਜਣ ਗੇਅਰ ਦਾ ਕੰਮ ਹੋਇਆ ਹੋਇਆ ਜੀ।
ਇੰਜਨ ਗੇਅਰ ਦਾ ਕੰਮ ਬਾਈ ਜੀ ਕਹਿੰਦੇ ਓਕੇ ਆ ਪੂਰਾ। ਤੇ ਬਾਈ ਜੀ ਇਹਦੀ ਡਿਮਾਂਡ?
ਇਹਦੀ ਲੱਖ ਰੁਪਈਆ ਜੀ।
ਇੱਕ ਲੱਖ ਰੁਪਏ ਦਾ ਦੋਸਤੋ ਇਹ ਟਰੈਕਟਰ ਦੇ ਦੇਣਗੇ ਬਾਈ ਜੀ, ਜੇ ਕਿਸੇ ਨੇ ਤਿਆਰ ਕਰਵਾਉਣਾ। ਤੇ ਇਹ ਆ ਗਿਆ ਬਾਈ ਜੀ ਪੰਤਾਲੀ, ਫਾਰਮ ਟਰੈਕ ਪੰਤਾਲੀ। ਇਹ ਬਾਈ ਜੀ ਕਿੰਨਾ ਮਾਡਲ ਆ?
ਦੋ ਹਜ਼ਾਰ ਜੀ।
ਦੋ ਹਜ਼ਾਰ ਦੋਸਤੋ ਮਾਡਲ ਆ। ਟਾਇਰ ਬਿਲਕੁਲ ਨਵੇਂ ਪਏ ਨੇ, ਓਕੇ ਟਾਇਰ ਨੇ ਐਮ ਆਰ ਐਫ ਦੇ। ਹਜੇ ਦੇਖ ਸਕਦੇ ਹੋ ਤੁਸੀਂ, ਐਨ ਨਵੇਂ ਟਰੈਕਟਰ ਨੇ, ਟਾਇਰ ਨੇ ਦੋਸਤੋ। ਤੇ ਬਾਈ ਜੀ ਇਹਦੀ ਡਿਮਾਂਡ?
ਦੋ ਪੰਦਰਾਂ ਜੀ।
ਦੋ ਲੱਖ ਪੰਦਰਾਂ ਹਜ਼ਾਰ ਬਾਈ ਜੀ ਇਹ ਟਰੈਕਟਰ ਦੀ ਡਿਮਾਂਡ ਕਰਦੇ ਨੇ। ਉਸ ਤੋਂ ਬਾਅਦ ਆ ਗਿਆ ਫੇਰ ਜਹਾਜ਼ ਤੁਹਾਡੇ ਵਾਸਤੇ ਲੈ ਕੇ ਆ ਗਏ। ਇਹ ਵੀ ਫੋਰ ਬਾਈ ਫੋਰ ਆ, स्वराज ਅੱਠ ਸੌ ਪਚਵੰਜਾ। ਦੇਖ ਸਕਦੇ ਹੋ ਕੰਡੀਸ਼ਨ ਬਿਲਕੁਲ ਇਹਦੀ ਵੀ ਓਕੇ ਆ, ਨਵਾਂ ਟਰੈਕਟਰ ਪਿਆ, ਛਤਰੀ ਲੱਗੀ ਹੋਈ ਆ। ਬਾਈ ਜੀ ਇਹਦੇ ਬਾਰੇ ਦੱਸਿਓ। ਤਿੰਨ ਸਪੀਡ,
ਇਹ ਦੋ ਹਜ਼ਾਰ ਇੱਕੀ ਮਾਡਲ ਹੈ, ਟੂ ਸਪੀਡ ਹੈ,
ਟੂ ਸਪੀਡ, ਦੋ ਹਜ਼ਾਰ ਇੱਕੀ ਮਾਡਲ ਆ ਦੋਸਤੋ, ਅੱਠ ਸੌ ਘੰਟੇ ਚੱਲਿਆ ਹੋਇਆ, ਨਵੀਂ ਕੰਡੀਸ਼ਨ ਦੇ ਵਿੱਚ ਪਿਆ, ਤੁਸੀਂ ਚੈੱਕ ਕਰ ਸਕਦੇ ਹੋ।
ਅੱਠ ਸੌ ਘੰਟੇ ਚੱਲਿਆ।
ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਸੋਹਣਾ ਟਰੈਕਟਰ ਆ, ਨਵਾਂ ਪਿਆ ਦੋਸਤੋ। ਬਾਈ ਜੀ ਇਹ ਟਰੈਕਟਰ ਦੀ ਡਿਮਾਂਡ ਆਪਾਂ ਕਿੰਨੀ ਕਰਦੇ ਆ?
ਇਹਦੀ ਸੱਤ ਚਾਲੀ।
ਸੱਤ ਲੱਖ ਚਾਲੀ ਹਜ਼ਾਰ ਦੋਸਤੋ ਇਹ ਟਰੈਕਟਰ ਦੀ ਡਿਮਾਂਡ ਆ। ਦੇਖ ਸਕਦੇ ਹੋ, ਤੁਹਾਨੂੰ ਦਿਖਾ ਰਹੇ ਆ, ਬਹੁਤ ਸੋਹਣੀ ਕੰਡੀਸ਼ਨ 'ਚ ਟਰੈਕਟਰ ਇਹ।